Gracias. ਨਾਮ ਹੈ ਅੱਤਾ ਸਿੰਘ ਕੀ ਕਹਿਣਾ ਚਾਹੋਗੇ ਜੋ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਡੈਥ ਹੋਈ ਸਰ ਬਹੁਤ ਹੀ ਦੁਖਦਾਈ ਘਟਨਾ ਹੈ ਕਿਉਂਕਿ ਇਹ ਪ੍ਰਸ਼ਾਸਨ ਵੱਲੋਂ ਹੀ ਜੇ ਪ੍ਰਸ਼ਾਸਨ ਦੇ ਨਿਗਾਹ ਹੇਠ ਹੋਈ ਹੈ ਇਹ ਸਾਰਾ ਕੰਮ ਉਹਨਾਂ ਕਰਕੇ ਇਹ ਸਾਰਾ ਕੁਝ ਹੋਇਆਗਾ ਤੇ ਇੱਥੇ ਜਿਹੜੇ ਆਪਣੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹ ਵੀ ਇੱਥੇ ਵੇਤੁਕੇ ਬਿਆਨ ਦੇ ਕੇ ਬਾਗੇ ਤੇ ਕੋਈ ਉਹ ਹੁਣੀ ਕਹਿ ਕੇ ਗਏਗੇ ਵੀ ਅਸੀਂ ਨੌਕਰੀ ਦਾ ਨਾ ਕੁਝ ਹੋ ਰਹੀ ਬਸ ਆਪਣਾ ਪੱਲਾ ਛੱਡ ਕੇ ਲੰਘਗੇ ਇਥੋਂ ਕਿੰਨੇ ਭੈਣ ਭਰਾ ਤੁਸੀਂ ਸਰ ਅਸੀਂ 4 ਤਿੰਨ ਭੈਣਾਂ ਨੇ ਮੈਂ ਇੱਕ ਗੱਲਾਂ ਭਾਈਆਂ ਕਿਸੇ ਨੂੰ ਸਰਕਾਰ ਵੱਲੋਂ ਕੋਈ ਸਰਕਾਰੀ ਨੌਕਰੀ ਦਾ ਸੁਵਾਸਨ ਦਿੱਤਾ ਗਿਆ ਨਾ ਇਹ ਹਜੇ ਫਿਲਹਾਲ ਕਿਸੇ ਵੱਲੋਂ ਨਹੀਂ ਕਿਹਾ ਗਿਆ ਸਿਰਫ ਆ ਕੇ ਕਹਿ ਕੇ ਚੱਲ ਜਾਂਦੇ ਨੇ ਜੀ ਵੀ ਅਸੀਂ ਕਰਾਂਗੇ ਗੱਲ ਕਰਾਂਗੇ ਗੱਲ ਹਜੇ ਤੱਕ ਕੋਈ ਕਿਸੇ ਦਾ ਨਹੀਂ ਹਾਂ ਜੀ ਰਾਜਿੰਦਰਪਾਲ ਕੀ ਕਹਿਣਾ ਚਾਹੋਂ ਮੇਰਾ ਪਣਾ ਹੋਇਆ ਸੀਗਾ ਇੱਕ ਮਜ਼ਦੂਰੀ ਦੇ ਕੰਮ ਕਰਦੇ ਸੀਗਾ ਤਿੰਨ ਬੱਚੇ ਬੇਟੀਆਂ ਨੇ ਇੱਕ ਬੇਟਾ ਹੈ ਤੇ ਇਹ ਵੀ ਮਰੀਜ਼ ਨੇ ਇਹਨਾਂ ਦਾ ਇੱਕ ਵਾਰ ਖੂਨ ਨਿਕਲ ਜਾਵੇ ਤੇ ਮੁੜ ਕੇ ਬੰਦ ਨਹੀਂ ਹੁੰਦਾ ਹੈਗਾ ਤੇ ਬੇਟੀਆਂ ਨੇ ਉਹ ਵੀ ਸਾਰੀਆਂ ਕੁਮਾਰੀਆਂ ਨੇ ਇਹ ਵੀ ਤੇ ਜੇ 6 ਵਜੇ ਸੁੱਝ ਵੀ ਜਾਂਦਾ ਤੇ ਖੂਨ ਵੀ ਸਾਰਾ ਨਿਕਲ ਕੇ ਅਸੀਂ ਇਹੀ ਕਹਿੰਦੇ ਆ ਵੀ ਇਹਨਾਂ ਦੇ ਬੱਚਿਆਂ ਦਾ ਕੁਝ ਬਣਨਾ ਚਾਹੀਦਾ ਨੌਕਰੀ ਮਿਲਣੀ ਚਾਹੀਏ ਈ ਕਹਿਣਾ ਚਾਹੁੰਦਾ ਸਰ ਜੇ ਇਹ ਕਾਵੜਪੂਰ ਚੱਲ ਚੱਲੋ ਮੀਤ ਕੌਮੀ ਮੀਤ ਪ੍ਰਦਾਨ ਕੋਲ ਇਹ ਲਖੇਤ ਮੌਜੂਦ ਨੇ ਦੇਖੋ ਜਿਹੜੀ ਘੱਟਨਾ ਕਰਮ ਵਾਪਰੇ ਆ ਸੁਨਾਮ ਦੇ ਏਰੀਏ ਦੇ ਵਿੱਚ ਤੇ ਰਵਿਦਾਸਪੁਰਾ ਵਾਸੀ ਦੇ ਵਿੱਚ ਰਵਿਦਾਸਪੁਰਾ ਰਵਿਦਾਸਪੁਰਾ ਟੀਬੀ 11 ਘਰਾਂ ਦੇ ਵਿੱਚ 70 ਵਿਸ ਚੁੱਕੇ ਨੇ ਤੇ 8-9 ਮੌਤਾਂ ਨੇ ਜਿਹੜੀਆਂ ਟੰਡੋਲੀ ਗੁਜਰਾ ਜਖੇਪੜ ਵਗੈਰਾ ਜਿਹੜੀਆਂ ਨੇ ਸੁਨਾਮ ਬਖੋ ਵਖਰੇ ਥਾ ਮਤੇ ਹੋਈਆਂ ਨੇ ਕਿੰਨੀ ਜਿਹੜੇ ਨੇ ਜ਼ਿੰਦਗੀ ਮੌਤ ਦੀ ਲੜਾਈ ਹਸਪਤਾਲਾਂ ਦੇ ਵਿੱਚ ਲੜ ਰਹੇ ਪਰ ਬਦਲਾਅ ਦੇ ਨਾਂ ਤੇ ਜਿਹੜੀ ਸਰਕਾਰ ਆਈ ਸੀਗੀ ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਹਫ਼ਤੇ ਦੇ ਵਿੱਚ ਨਸ਼ਾ ਬੰਦ ਕਰ ਦਿਆਂਗੇ ਅੱਜ ਦੇਖੋ ਕੱਲੇ-ਕੱਲੇ ਘਰ ਦੇ ਵਿੱਚ ਜਾ ਕੇ ਮਤਲਬ ਸਬਰਾਂ ਦੇ ਬੰਨ ਹੀ ਟੁੱਟ ਜਾਂਦੇ ਨੇ ਕਿਸੇ ਘਰ ਦੇ ਵਿੱਚ ਜਾ ਰਿਹਾ ਪਤਾ ਲੱਗਦਾ ਤਿੰਨ ਕੁੜੀਆਂ ਵੀ ਕੁਮਾਰੀਆਂ ਬੈਠੀਆਂ ਨੇ ਕਮਾਉਣ ਵਾਲਾ ਕੋਈ ਨਹੀਂ ਇਕੱਲਾ ਬੱਚਾ ਕਈ ਘਰਾਂ ਦੇ ਵਿੱਚ ਦੋ-ਦੋ ਤਿੰਨ-ਤਿੰਨ ਬੱਚੇ ਨੇ ਕਿਸੇ ਦੇ ਸਿਰ ਤੇ ਕਿਉਂਕਿ ਉਹ ਮਜ਼ਦੂਰ ਸੀ ਇਹ ਬੇਸਿਕਲੀ ਪੈਸੇ ਦੇ ਵੀ 50 ਰੁਪਏ ਦੇ ਲਾਲਚ ਨੂੰ ਉਹ ਇਸ ਮਤਲਬ ਨਰਕ ਦੇ ਵਿੱਚ ਜਿਹੜਾ ਹੈ ਗਿਰਦੇ ਸੀ ਜਾ ਕੇ ਤੇ ਹੁਣ ਵੀ ਜਿਹੜੀ ਸਰਕਾਰ ਹੈ ਉਦੇ ਵੱਲੋਂ ਕੋਈ ਠੰਡਾ ਛਿੱਟਾ ਨਹੀਂ ਮਾਰਿਆ ਗਿਆ ਖਾਸ ਕਰਕੇ ਥੋਨੇ ਮੰਤਰੀ ਦਾ ਬਿਆਨ ਹੈ ਜਿਹੜਾ ਬੜਾ ਹੀ ਦੁਰਭਾਗਿਆਪੂਰਨ ਹੈ ਜਿਹੜਿਆਂ ਨੂੰ ਇਹ ਵੀ ਨਹੀਂ ਪਤਾ ਕਿ ਟੋਟਲ ਜੋ ਕੁਝ ਮਿਸ ਹੈਪਨਿੰਗ ਰਾਜ ਦੇ ਵਿੱਚ ਵਾਪਰਦੀਆਂ ਨੇ ਉਹਨਾਂ ਦਾ ਜ਼ਿੰਮੇਵਾਰ ਹੈ ਜਿਹੜਾ ਉਹ ਸਰਕਾਰ ਹੁੰਦੀ ਹੈ ਸਰਕਾਰ ਤੇ ਪ੍ਰਸ਼ਾਸਨ ਤੋਂ ਬਿਨਾ ਕਿਸੇ ਦੀ ਹਿੰਮਤ ਨਹੀਂ ਨਸ਼ਾ ਬਿਕ ਜੇ ਕਿਸੇ ਦੀ ਹਿੰਮਤ ਨਹੀਂ दारू ਬਿਕ ਜੇ ਕਿਸੇ ਵੀ ਹਮਤੀਆ ਲੋਕ ਤਰਾ ਤਰਾ ਕਰਕੇ ਕਹਿ ਰਹੇ ਨੇ ਵੀ ਸਾਰਾ ਕੁਝ ਉਹਨਾਂ ਦੇ ਨੱਕ ਥੱਲੇ ਹੋ ਰਿਹਾ ਜਿਹਨੂੰ ਮਿਲੀ ਭੁਗਤਣਾ ਹੋ ਰਿਹਾ ਸੋ ਇਸ ਦੇ ਉੱਤੇ ਇਸ ਸਮੇਂ ਦੇ ਉੱਤੇ ਤਾਂ ਅਸੀਂ ਇਹੀ ਮੰਗ ਕਰਦੇ ਆ ਕਿ ਨਾ ਪਰਿਵਾਰਾਂ ਦੀ ਸਾਰ ਲਈ ਜਾਵੇ 25-25 ਲੱਖ ਰੁਪਈਆ ਦਾ ਦਿੱਤਾ ਜਾਵੇ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਕਿ ਬੁਝੇ ਹੋਏ ਦੀਵੇ ਤੇ ਮਾੜੀ ਮੋਟੀ ਕੋਈ ਚਾਨਣ ਵੀ ਕਰ ਨਾਵੇ ਅੱਗੇ ਨੂੰ ਸਰਕਾਰ ਹੈ ਜਿਹੜੀ ਪ੍ਰਸ਼ਾਸਨ ਜਿਹੜਾ ਉਹ ਇਸ ਤਰ੍ਹਾਂ ਦੀ ਕਾਰਬਟ ਰਵੇ ਤਾਂ ਕਿ ਕੋਈ ਦਰਪਾਗ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਵਾਪਰਨ ਤੇ ਅਸੀਂ ਆਪਣੀ ਜਥੇਬੰਦੀ ਦੇ ਵੱਲੋਂ ਇਹਨਾਂ ਲੋਕਾਂ ਦੇ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਅੱਜ ਸਪੈਸ਼ਲ ਤੌਰ ਤੇ ਹਰ ਘਰ ਦੇ ਵਿੱਚ ਜਾ ਰਹੇ ਆ ਤੇ ਉਹਨਾਂ ਦੀ ਦੁਖਦਾਈ ਜਿਹੜੀ ਹੈ ਉਹਨਾਂ ਤੇ ਅਫਸੋਸ ਪ੍ਰਗਟ ਕਰਨਾ ਚਾਹਾਂਗਾ ਸਰਪੀ ਨੂੰ ਇੱਥੇ ਸਰਗਰਨਾ ਹੋਣ ਜਹਰੀਲੀ ਨੌਰਥੀਂ ਕਾਰਜ ਮੋਤਾਈ ਕੋ ਬ ਕਾਮੁਡ ਚਪਕੋਰਸ਼ਮ ਖੇੜੀ ਜ਼ਿਲ੍ਹਾ ਸਕਤਰ ਹਿੰਦ ਕਾਮੁਨਿਸਟ ਪਾਰਟੀ ਮਾਰਕਸਵਾਦੀ ਸੰਗਰੂਰ ਅੱਜ ਅਸੀਂ ਘਰ ਘਰ ਜਾ ਕੇ ਆਇਆ ਜਿਨ੍ਹਾਂ ਦੇ ਮੌਤਾਂ ਹੋਏ ਬੜੀ ਦੁਖਦਾਈ ਘਟਨਾ ਹੈ ਇਹ ਇਸ ਦੀ ਜਿਹੜੀ ਜ਼ਿੰਮੇਵਾਰ ਆ ਉਹ ਸਰਕਾਰ ਹੈ ਸਰਕਾਰ ਨੂੰ ਆਪਣੇ ਪੱਧਰ ਤੇ ਜਦੋਂ ਕਿ ਇਹ ਵਾਅਦੇ ਕਰਦੇ ਐ ਕਿ ਅਸੀਂ ਨਸ਼ਾ ਬੰਦ ਕਰ ਦਾਂਗੇ 2 ਮਹੀਨਿਆਂ ਚ ਕਰ ਦਾਂਗੇ 4 ਚ ਕਰ ਦਾਂਗੇ ਲੇਕਿਨ ਨਸ਼ਾ ਉਦੋਂ ਦੁੱਗਣਾ ਹੋ ਰਿਹਾ ਹੈ ਜਦੋਂ ਅਸੀਂ ਜਾਂਦੇ ਹਾਂ ਘਰਾਂ ਦੇ ਵਿੱਚ ਦੇਖਿਆ ਤਾਂ ਬਹੁਤ ਹੀ ਮਾੜੀ ਹਾਲਤ ਹੈ ਕਿਸੇ ਦੇ ਦਰਵਾਜ਼ੇ ਨਹੀਂ ਲੱਗੇ ਇਸੇ ਦੇ ਗੇਟ ਆ ਜਮੇ ਟੁੱਟੇ ਪਏ ਆ ਇਹ ਸਰਕਾਰ ਨੂੰ ਦੇਖਣਾ ਚਾਹੀਦਾ ਨਹੀਂ ਮਦਦ ਪੂਰੀ ਕਰਨੀ ਚਾਹੀਦੀ ਹੈ ਕਿਉਂਕਿ ਜੋ ਨਸ਼ੇ ਦੇ ਨਾਲ ਮੋਤਾ ਹੋਈ ਹੈ ਜਿਸ ਤਰ੍ਹਾਂ ਇੱਥੇ ਤੁਹਾਡੇ ਆਪਣੇ ਸੁਨਾਮ ਹਲਕੇ ਦਾ ਮੰਤਰੀ ਇਹ ਕਹੇ ਕਿ ਇਹ ਜੇਕਰ ਸਾਡੇ ਸਰਕਾਰੀ ਠੇਕੇ ਤੋਂ दारू ਲਈ ਹੁੰਦੀ ਉਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ ਇਹ ਗੈਰ ਜ਼ਿੰਮੇਵਾਰਾ ਵਾਲਾ ਬਿਆਨ ਹੈ ਇਹ ਵੀ ਅਸੀਂ ਵਿਖੇ ਦੀ ਕਰਦੇ ਏਦਾਂ ਦੀ ਗੱਲਾਂ ਨਹੀਂ ਕਰਨੀ ਚਾਹੀਦੀਆਂ ਕਿਉਂਕਿ ਸਰਕਾਰ ਸਾਰਿਆਂ ਦੀ ਸਾਂਝੀ ਹੈ ਜੇ ਉਹ ਸਰਕਾਰ ਨਹੀਂ ਰੱਖੀ ਕਰਸੋ ਜੋ ਹੋਰ ਕੌਣ ਕਰੂ ਇੱਥੇ ਜਿਹੜਾ ਨਸ਼ਾ ਵਿਕ ਰਿਹਾ ਹੈ ਅਸੀਂ ਸਾਰੇ ਘਰਾਂ ਤੋਂ ਪੁੱਛਿਆ ਉਹ ਇੱਥੇ ਮਿਲੀ ਭੁਗਤ ਦੇ ਨਾਲ ਪ੍ਰਸ਼ਾਸਨ ਲਈ ਭੁਗਤ ਦਾ ਨਸ਼ਾ ਵਿਕ ਰਿਹਾ ਹੈ ਕਿਉਂਕਿ ਨਹੀਂ ਤਾਂ ਕੋਈ ਜ਼ੁਰਤ ਹੀ ਨਹੀਂ ਕਿਸੇ ਦੀ ਕੋਈ ਨਸ਼ਾ ਵੇਚ ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਹੈ ਜਾਂ ਕੋਈ ਹੋਰ ਪ੍ਰਸ਼ਾਸਨ ਦੇ ਬੰਦੇ ਨੇ ਉਹ ਸਾਰੇ ਇਸ ਕੰਮ ਦੇ ਜ਼ਿੰਮੇਵਾਰ ਨੇ ਕਿਉਂਕਿ ਜਦੋਂ ਮੈਂ ਤੁਹਾਨੂੰ ਅਸੀਂ ਇਦਾਂ ਲੋਕਾਂ ਨੂੰ ਪੁੱਛਿਆ ਇਹ ਤੁਸੀਂ ਤੁਹਾਨੂੰ ਪਹਿਲਾਂ ਵੀ ਪਤਾ ਕਹਿੰਦੇ ਅਸੀਂ ਪੁਲਿਸ ਨੂੰ ਬਹੁਤ ਵਾਰੀ ਦੱਸਿਆ ਔਰ ਪੁਲਿਸ ਆਉਂਦੀ ਆ ਕੇ ਬੰਦਾ ਫੜ ਕੇ ਲੈ ਜਾਂਦੀ ਉਹ ਫੇਰ ਛੱਡ ਦਿੰਦੀ ਐ ਤਾਂ ਇਹਨੂੰ ਆਪਾਂ ਕੀ ਸਮਝਾਂਗੇ ਸੋ ਇਸ ਕਰਕੇ ਸਾਡੀ ਮੰਗ ਹੈ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਜਿਸ ਤਰ੍ਹਾਂ ਪਾਤਣਾ ਐਸਐਚਓ ਸਸਪੈਂਡ ਕੀਤਾ ਐ ਤਿੰਨ ਅਕਸਾਈਜ ਇੰਸਪੈਕਟਰ ਸਸਪੈਂਡ ਕਰਤੇ ਉਹਨਾਂ ਨੂੰ ਹੁਣ ਜਾਗ ਹੋ ਰਹੀ ਐ ਬਾਹਰਲੇ ਜਿਹੜੇ ਤਰਨਤਾਰ ਬਾਰਡਰ ਦੇ ਉੱਤੇ ਇਹਦੇ ਦਰਿਆ ਨੇ ਉਹ ਤੋਂ ਹੁਣ 62 ਲੱਖ ਜਿਹੜੀ ਲੀਟਰ ਹੈ ਜੀ ਉਹ ਲਾਹਣ ਫੜੀ ਆ ਉਹ ਕਿਉਂ ਹੁਣ ਕਿਵੇਂ ਤੇਜ਼ੀ ਚ ਆ ਗਏ ਸੋ ਇਸ ਕਰਕੇ ਜਦੋਂ ਨੁਕਸਾਨ ਹੋ ਗਿਆ ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਕਰਦੇ ਆ ਨਾ ਕਿ ਜੋ ਨੁਕਸਾਨ ਹੋ ਗਿਆ ਉਹ ਹੋਰ ਨਾ ਹੋਵੇ ਸੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਨਾ ਵੱਲ ਧਿਆਨ ਦੇਵੇ ਤੇ ਇਹ ਜੋ ਜਿਨ੍ਹਾਂ ਦੇ ਘਰਾਂ ਦੇ ਵਿੱਚ 70 ਬੇਸੇ ਐ ਮੌਤਾਂ ਹੋਈਆਂ ਉਹਨਾਂ ਨੂੰ ਘੱਟੋ ਘੱਟ 25 ਲੱਖ ਰੁਪਏ ਦਿੱਤਾ ਜਾਵੇ ਤੇ ਇੱਕ ਪਰਿਵਾਰ ਦੇ ਨੌਕਰੀ ਦਿੱਤੀ ਜਾਵੇ ਕਿਉਂਕਿ ਘਰ ਦੀ ਹਾਲਤ ਦੇਖੋ ਕੀ ਐ ਜਦੋਂ ਘਰੇ ਕੋਈ ਕਮਾਉਣ ਵਾਲੇ ਦੇ ਬੱਚੇ ਕੀ ਕਰਨਗੇ ਕੁੜੀਆਂ ਨੌਜਵਾਨ ਨੇ ਤਿੰਨ ਇੱਕ ਮੁੰਡਾ ਉਹ ਕਾਲਜ ਚ ਪੜਦਾ ਤੇ ਹੋਰਾਂ ਨੇ ਬਹੁਤ ਸਾਰੇ ਦੇਖਿਆ ਦਿਹਾੜੀ ਕਰਦੇ ਕੋ ਦਿਹਾੜੀ ਆ ਬੰਦਾ ਸੀ ਜਿਹੜਾ ਉਹ ਘਰ ਚ ਕਮਾ ਕੇ ਲਿਆਉਂਦਾ ਸੀ ਪੈਸੇ ਸੋ ਇਸ ਕਰਕੇ ਸਾਡੀ ਸਰਕਾਰ ਨੂੰ ਅਪੀਲ ਵੀ ਐ ਵੀ ਇਹਨਾਂ ਦੀ ਵੱਧ ਵੱਧ ਮਦਦ ਕੀਤੀ ਜਾਵੇ Thank you